ਵਿਧਾਨ ਸਭਾ ਹਲਕਾ ਕੇਂਦਰੀ ਦੇ ਅਧੀਨ ਆਉਂਦੇ ਇਲਾਕਾ ਅਨਗੜ੍ਹ ਵਿਖੇ ਪੈਂਦੇ ਬਰਸਾਤੀ ਨਾਲੇ ਕਾਰਨ ਆਏ ਦਿਨ ਹਾਦਸੇ ਹੁੰਦੇ ਰਹਿੰਦੇ ਹਨ, ਕਿਉਂਕਿ ਨਾਲੇ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹਨ। ਕਈ ਸਾਲਾਂ ਤੋਂ ਨਾਲੇ ਦੀ ਸਫਾਈ ਨਹੀਂ ਕਰਵਾਈ ਗਈ। ਆਸ-ਪਾਸ ਦੀਆਂ ਕਲੋਨੀਆਂ ਦੇ ਲੋਕ ਨਾਲੇ ਵਿੱਚ ਕੂੜਾ ਸੁੱਟ ਰਹੇ ਹਨ, ਜਿਸ ਨਾਲ ਗੰਦਗੀ ਭਰਿਆ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਬੁੱਧਵਾਰ ਦੀ ਰਾਤ ਸਾਹਮਣੇ ਆਇਆ, ਜਦ ਇੱਕ ਗਊ ਨਾਲੇ ਅੰਦਰ ਫਸ ਗਈ, ਜਿਸ ਨੂੰ ਸਮਾਜ ਸੇਵਕ ਅਸ਼ੋਕ ਸਿੰਘ ਲੱਧੜ ਨੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਕੜੀ ਮੁਸ਼ੱਕਤ ਤੋਂ ਬਾਅਦ ਸੁਰੱਖਿਅਤ ਨਾਲੇ ਚੋਂ ਬਾਹਰ ਕੱਢਿਆ। ਸਰਦਾਰ ਲੱਧੜ ਨੇ ਨਿਗਮ ਕਮਿਸ਼ਨਰ ਪਾਸੋਂ ਮੰਗ ਕੀਤੀ ਹੈ ਕਿ ਨਾਲੇ ਦੀ ਮੁਰੰਮਤ ਕਰਵਾਈ ਜਾਵੇ। ਜੇਕਰ ਪਸ਼ੂ ਨਾਲੇ ਵਿੱਚ ਡਿੱਗ ਸਕਦੇ ਹਨ ਤਾਂ ਕੋਈ ਇਨਸਾਨ ਵੀ ਡਿੱਗ ਸਕਦਾ ਹੈ। ਇਸ ਲਈ ਜਲਦ ਇਲਾਕਾ ਵਾਸੀਆਂ ਦੀ ਇਸ ਮੰਗ ਨੂੰ ਪੂਰਾ ਕੀਤਾ ਜਾਵੇ।
ਗਊ ਮਾਤਾ ਜਿਹੜੀ ਆ, ਇਹਨੂੰ ਬਚਾਉਣ ਦੇ ਵਿੱਚ ਕੋਸ਼ਿਸ਼ ਕੀਤੀ ਆ। ਪਿਛਲੇ ਦਿਨੀਂ ਇੱਕ ਵਾਰ ਨੰਦੀ ਜੀ ਮਹਾਰਾਜ 10 ਵਜੇ ਡਿੱਗ ਪਏ ਸੀ ਤੇ 4 ਵਜੇ ਕੱਢਿਆ ਸੀ ਤੇ ਉਦੋਂ ਬ੍ਰਹਮਲੀਨ ਹੋ ਚੁੱਕੇ ਸੀ। ਤੇ ਆਏ ਦਿਨ ਇੱਥੇ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ। ਬੇਨਤੀ ਕਰਾਂਗੇ, ਜਿਵੇਂ ਹੁਣ ਸਾਡਾ ਤੁਸੀਂ ਯੋਗਦਾਨ ਦਿੱਤਾ ਵਾ, ਇਸੇ ਤਰ੍ਹਾਂ ਨਾਲੇ ਦੀ ਸਫਾਈ ਦੀ ਮੈਂ ਆਲਰੇਡੀ ਤੁਹਾਨੂੰ ਐਪਲੀਕੇਸ਼ਨ ਦੇ ਚੁੱਕਾ ਵਾਂ ਤੇ ਉਹਦੇ ਤੇ ਕਾਰਵਾਈ ਕਰਾਓ। ਮਾਨਯੋਗ ਡੀਸੀ ਸਾਹਿਬ ਨੂੰ ਵੀ ਭੇਜੀ ਤੇ ਉਹ ਉਹਦੇ ਤੇ ਕਾਰਵਾਈ ਕਰਾ ਕੇ ਇਹਦੀ ਸਫਾਈ ਕਰਾ ਦਿਓ ਤਾਂ ਕਿ ਵਿੱਚ ਪਤਾ ਲੱਗ ਸਕੇ, ਉਹ ਵੀ ਥੋੜ੍ਹੀ ਰਿਪੇਅਰ ਹੋ ਜੇ ਔਰ ਰਾਤ ਨੂੰ ਆਉਣ ਵਾਲੀਆਂ ਸੰਗਤਾਂ ਨੂੰ ਨਜ਼ਰ ਆਵੇ, ਰੰਗ ਕੀਤਾ ਜਾਵੇ, ਰਿਪੇਅਰ ਕੀਤਾ ਜਾਵੇ ਤੇ ਉਹ ਚਮਕੀਲਾ ਜਿਹਾ ਉੱਤੇ ਲਾਇਆ ਜਾਵੇ ਤਾਂ ਕਿ ਨਜ਼ਰ ਆ ਜੇ ਔਰ ਲਾਈਟਾਂ ਦੀ ਵਿਵਸਥਾ ਜਿਹੜੀ ਹੋਰ ਕੀਤੀ ਜਾਵੇ, ਕਿਉਂਕਿ ਇੱਥੇ ਜੇ ਗਾਂ ਡਿੱਗ ਸਕਦੀ ਆ ਤੇ ਦੁਨੀਆ ਵੀ ਡਿੱਗਦੀ ਆ। ਇਹ ਤੇ ਤੁਹਾਨੂੰ ਵਿਖਾਤੀ ਔਰ ਬੰਦੇ ਡਿੱਗੇ ਵੀ ਤੁਹਾਨੂੰ ਕਿਸੇ ਦਿਨ ਵਿਖਾ ਦਾਂਗੇ। ਤੇ ਕਿਰਪਾ ਕਰੋ, ਰਹਿਮਤ ਕਰੋ ਤੇ ਇਹਨੂੰ ਸਾਡਾ ਇਲਾਕੇ ਦੇ ਨਾਲਾ ਵੀ ਸਾਫ ਸਫਾਈ ਕਰਾ ਦਿਓ।
ਸਾਡੀ ਟੀਮ ਵੱਲੋਂ ਅਨਗੜ੍ਹ ਦੇ ਬਰਸਾਤੀ ਨਾਲੇ ਦੀਆਂ ਕਈ ਖਬਰਾਂ ਵਿਖਾਈਆਂ ਗਈਆਂ ਨੇ, ਕਿਉਂਕਿ ਉੱਥੇ ਲਗਾਤਾਰ ਜਿਹੜੇ ਨੇ ਉਹ ਹਾਦਸੇ ਹੋ ਰਹੇ ਨੇ। ਪਸ਼ੂ ਜਿਹੜੇ ਨੇ ਉਹ ਨਾਲੇ ਵਿੱਚ ਲਗਾਤਾਰ ਫਸ ਰਹੇ ਨੇ। ਨਾਲੇ ਦੇ ਵਿੱਚ ਜਿਹੜੀ ਬੂਟੀ ਹੈ ਉਹ ਉੱਗੀ ਹੋਈ ਹੈ, ਗੰਦਗੀ ਦਾ ਮਾਹੌਲ ਹੈ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। ਕਈ ਵਾਰ ਆਖ ਚੁੱਕੇ ਹਾਂ ਕਿ ਉਸ ਦੀ ਸਫਾਈ ਕਰਵਾਉਣੀ ਚਾਹੀਦੀ ਹੈ, ਪੁਲ ਦੀ ਮੁਰੰਮਤ ਕਰਵਾਈ ਜਾਣੀ ਚਾਹੀਦੀ ਹੈ, ਪਰ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਜ਼ਾ ਮਾਮਲਾ ਬੁੱਧਵਾਰ ਦੀ ਰਾਤ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਗਊ ਜਿਹੜੀ ਹੈ ਨਾਲੇ ਦੇ ਵਿੱਚ ਫਸੀ ਤੇ ਉਸ ਨੂੰ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਸੁਰੱਖਿਅਤ ਬਾਹਰ ਕੱਢਿਆ ਗਿਆ। ਸੋ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਹਾਦਸੇ ਅੱਗੇ ਤੋਂ ਨਾ ਹੋਣ ਤੇ ਪੁਲ ਦੀ ਮੁਰੰਮਤ ਕਰਵਾਈ ਜਾਵੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।